ਪੰਜਾਬ ਨੂੰ ਹੜ੍ਹਾਂ ਦੀ ਮਾਰ ਬਹੁਤ ਬੁਰੀ ਤਰ੍ਹਾਂ ਪਈ ਆ, ਪਹਿਲਾਂ ਵੀ ਪਈ ਆ ਔਰ ਇਸ ਵਾਰ ਜਿਹੜੀ ਮਾਰ ਪਈ ਆ। ਸਰ, ਮੈਂ ਉੱਨੀ ਸੌ ਅੱਸੀ ਡਾਕਟਰੀ ਪਾਸ ਕਰਕੇ ਇਹ ਸੇਵਾ ਸ਼ੁਰੂ ਕੀਤੀ ਸੀ। ਉੱਨੀ ਸੌ ਅੱਸੀ ਵਿੱਚ ਹੜ੍ਹ ਆਏ ਸੀ। ਮੈਂ ਅਠਾਸੀ ਦੇ ਹੜ੍ਹਾਂ 'ਚ ਵੀ ਕੰਮ ਕੀਤਾ, ਤਰਾਨਵੇਂ ਦੇ ਵਿੱਚ ਵੀ ਕੰਮ ਕੀਤਾ ਔਰ ਤੇਈ ਦੇ ਵਿੱਚ ਔਰ ਪੱਚੀ ਦੇ ਵਿੱਚ ਵੀ। ਸਰ, ਇਸ ਵੇਲੇ ਮੈਂ ਪਿਛਲੇ ਇੱਕ ਮਹੀਨੇ ਤੋਂ ਸੱਤ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਆ ਬਾਰਡਰ ਦੇ, ਉਹਨਾਂ ਦੇ ਉੱਤੇ ਰਿਹਾ ਮੈਂ ਲਗਾਤਾਰ, ਸਾਰੇ ਪਿੰਡਾਂ 'ਚ ਗਿਆ। ਸਰ, ਗਨੀਮਤ ਇਹ ਸੀ ਕਿ ਅਸੀਂ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾ ਕੇ ਸਟੇਟ ਦੇ ਲੈਵਲ ਦੇ ਉੱਤੇ, ਜਿਹਦੇ ਵਿੱਚ ਹੈਲਥ ਮਿਨਿਸਟਰ ਔਰ ਅਰਬਨ ਤੇ rural local bodies, animal husbandry, ਇੱਕ ਕਮੇਟੀ ਬਣਾਈ ਸੀ, ਇੱਕ ਸਟੀਅਰਿੰਗ ਗਰੁੱਪ। ਉਹ ਹਰ ਸਾਲ ਐਡਵਾਂਸ ਤਿਆਰੀ ਕਰਕੇ ਅਸੀਂ ਇਸ ਵਾਰੇ ਵੀ ਅੱਠ ਸੌ ਅਠਾਰਾਂ ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ ਚਾਰ ਸੌ ਅਠਵੰਜਾ ਰੈਪਿਡ ਰਿਸਪਾਂਸ ਟੀਮ ਤੇ ਤਿੰਨ ਸੌ ਸੱਠ ਮੋਬਾਈਲ ਮੈਡੀਕਲ ਟੀਮਸ। ਸਰ, ਜਦੋਂ ਬਾਰਾਂ ਤਰੀਕ ਨੂੰ ਪਾਣੀ ਹੜ੍ਹ ਆਉਣਾ ਸ਼ੁਰੂ ਹੋਇਆ, ਉਸੇ ਦਿਨ ਸਾਡੀਆਂ ਟੀਮਾਂ ਐਕਟਿਵ ਹੋ ਗਈਆਂ ਸੀ। ਅਠਾਰਾਂ ਅਗਸਤ ਨੂੰ ਸਾਡਾ ਲੱਖ ਵਰਿਆ ਪਿੰਡ ਆ ਜਿਹੜਾ ਬੌਪਰ ਤੋਂ ਪਹਿਲਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਉੱਥੇ ਸਕੂਲ ਦੇ ਵਿੱਚ ਅਸੀਂ ਆਪਣਾ ਹਸਪਤਾਲ ਵੀ ਬਣਾਤਾ ਸੀ, ਵਟਰਨਰੀ ਦਾ ਹਸਪਤਾਲ ਬਣ ਗਿਆ ਸੀ, ਉੱਥੇ ਫੀਡ ਵੀ ਪਹੁੰਚ ਗਈ ਸੀ। ਇਹ ਜਿਹੜੀ ਦੂਰ ਅੰਦੇਸ਼ੀ ਸੀ ਮੁੱਖ ਮੰਤਰੀ ਸਾਹਿਬ ਦੇ, ਉਹ ਸਾਡੇ ਕੰਮ ਆਈ। ਸਰ, ਉੱਥੋਂ ਤੋਂ ਲੈ ਕੇ ਹੁਣ ਤੱਕ ਚਾਰ ਹਜ਼ਾਰ ਸੱਤ ਸੌ ਚਾਲੀ ਕੈਂਪ ਲੱਗੇ ਆ, ਜਿਹਦੇ ਵਿੱਚ ਤਕਰੀਬਨ ਢਾਈ ਲੱਖ ਲੋਕਾਂ ਨੂੰ ਦਵਾਈ ਮਿਲੀ ਆ। ਬਹੁਤ ਸਾਰੇ ਲੋਕਾਂ ਨੂੰ ਸਕਿਨ ਇਨਫੈਕਸ਼ਨਸ ਹੋਈਆਂ, ਬੁਖਾਰ ਹੋਇਆ, ਗੈਸਟ੍ਰੋਐਂਟਰਾਈਟਿਸ, ਡਾਇਰੀਆ ਹੋਇਆ, ਵੀਹ ਪੱਚੀ ਹਜ਼ਾਰ ਲੋਕਾਂ ਨੂੰ ਜਿਹੜਾ ਸੀ ਉਹਨਾਂ ਦਾ ਇਲਾਜ ਕੀਤਾ ਗਿਆ। ਕੋਈ ਮੇਜਰ ਆਊਟਬ੍ਰੇਕ ਨਹੀਂ ਹੋਣ ਦਿੱਤੀ ਗਈ। ਇਸ ਦੇ ਨਾਲ ਨਾਲ ਸਰ ਇੱਕ ਸੌ ਸੱਤਰ ਸਾਡੀ ਐਂਬੂਲੈਂਸ ਸੀ। ਸਰ, ਇਹ ਲਗਾਤਾਰ ਜਿਹੜੇ ਸਾਡੇ ਉਪਰਾਲੇ ਸੀ ਔਰ ਮੈਂ ਸ਼ਲਾਘਾ ਕਰਦਾ ਕਿ ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਸਾਨੂੰ ਗੁਰਦਾਸਪੁਰ, ਅੰਮ੍ਰਿਤਸਰ, ਸਰ ਸਾਡੀਆਂ ਜਿੰਨੀਆਂ ਐਂਬੂਲੈਂਸ ਸੀ ਤਿੰਨ ਸੌ ਛਪੰਜਾ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਹੋਰ ਦਿੱਤੀਆਂ, ਦਵਾਈਆਂ ਦਿੱਤੀਆਂ, ਡਾਕਟਰਾਂ ਨੇ ਖੁਦ ਜਾ ਕੇ ਸੇਵਾ ਕੀਤੀ। ਮੁੱਖ ਮੰਤਰੀ ਸਾਹਿਬ ਨੇ ਖੁਦ ਮੈਨੂੰ ਫੋਨ ਕਰਕੇ ਕਿਹਾ ਕਿ ਡਾਕਟਰ ਸਾਹਿਬ, ਜਿਹੜੇ ਰਾਵੀ ਦੇ ਪਾਰ ਪਿੰਡ ਹੈ ਜੀ, ਉਹਨਾਂ ਦੇ ਵਿੱਚ ਜਿਹੜੇ ਲੋਕ ਆ ਉਹ ਕੱਟ ਆਫ ਹੋ ਗਏ ਸੀ ਬਿਲਕੁਲ, ਉਹਨਾਂ ਨੂੰ ਉਸ ਪਾਰ ਪਿੰਡ ਕਹਿੰਦੇ ਆ। ਸਰ, ਉਹਦੇ ਵਿੱਚ ਦੋ ਪਿੰਡ ਕਟਾਰੂ ਚੱਕ ਜੀ ਦੇ ਆ, ਲਸਿਆਣ ਤੇ ਕਜਲਾ, ਬਾਕੀ ਪਿੰਡ ਜਿਹੜੇ ਹੈਗੇ ਆ ਉਹ ਦੀਨਾ ਨਗਰ ਚ ਪੈਂਦੇ ਆ। ਸਰ, ਉਹਨਾਂ ਪਿੰਡਾਂ ਦੇ ਵਿੱਚੋਂ ਨੌ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਸਾਰਿਆਂ ਨੂੰ ਜਾ ਕੇ ਸਾਰਿਆਂ ਦਾ ਸਾਡੀਆਂ ਟੀਮਾਂ ਉਸ ਗਸ਼ਿੰਗ ਵਾਟਰ ਦੇ ਵਿੱਚੋਂ ਦੀ ਗਈਆਂ। ਮੈਂ ਵੀ ਗਿਆ ਉੱਥੇ, ਮੈਂ ਡੀਸੀ ਨੂੰ ਕਿਹਾ ਮੈਂ ਜਾਣਾ, ਕਹਿੰਦਾ ਡਾਕਟਰ ਸਾਹਿਬ ਤੁਸੀਂ ਨਾ ਜਾਓ। ਮੇਰੀਆਂ ਟੀਮਾਂ ਗਈਆਂ, ਕਹਿੰਦੇ ਸਾਨੂੰ ਸਾਨੂੰ ਪ੍ਰੋਬਲਮ ਆਏਗੀ ਜੇ ਤੁਸੀਂ ਜਾਓਗੇ। ਮੈਂ ਕਿਹਾ ਜੀ ਮੈਂ ਬਿਲਕੁਲ ਨਹੀਂ ਜਾਂਦਾ, ਲੋਕਾਂ ਨੂੰ ਸੇਵਾ ਮਿਲਣੀ ਚਾਹੀਦੀ ਆ। ਸਾਡੀਆਂ ਟੀਮਾਂ ਗਈਆਂ, ਲੇਡੀਜ਼ ਨੂੰ ਲਿਆ ਕੇ ਚਾਰ ਲੇਡੀਜ਼ ਦੀ ਡਿਲੀਵਰੀ ਕਰਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ, ਜੱਚਾ ਬੱਚਾ ਦੋਨੇ ਠੀਕ ਆ। ਅਠਾਈ ਔਰਤਾਂ ਦਾ ਸਰ ਫਿਰੋਜ਼ਪੁਰ ਦੇ ਵਿੱਚ ਸੀਐਮ ਸਾਹਿਬ ਨੇ ਐਪਰੀਸ਼ੀਏਟ ਕੀਤਾ, ਸ਼ਾਬਾਸ਼ੀ ਦਿੱਤੀ। ਇਸ ਵੇਲੇ ਸਾਡੇ EMPLOYEES ਨੂੰ ਸ਼ਾਬਾਸ਼ੀ ਦੇਣ ਦੀ ਲੋੜ ਆ। ਇਹਦੇ ਵਿੱਚ ਸਰ ਜਿਹੜਾ ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਸਰ ਚਾਰ ਲੇਡੀਜ਼ ਜਿਹੜੀਆਂ ਸੀਗੀਆਂ, ਜਿਹੜੀਆਂ ਪਾਣੀ ਨਾਲ ਘਿਰ ਗਈਆਂ ਸੀ, ਝੰਗੜ ਭੈਣੀ, ਮੁਹਾਰ ਜਮਸ਼ੇਰ, ਉਹਨਾਂ ਨੂੰ ਲਿਆ ਕੇ ਪਹਿਲਾਂ ਐਂਬੂਲੈਂਸ ਤੇ, ਪਹਿਲਾਂ ਜਿੱਥੇ ਤੱਕ ਐਂਬੂਲੈਂਸ ਆ, ਉਸ ਤੋਂ ਬਾਅਦ ਟਰੈਕਟਰ, ਉਸ ਤੋਂ ਬਾਅਦ ਬੇੜੀਆਂ ਤੇ ਲਿਆ ਕੇ ਕੱਢ ਕੇ ਲੈ ਕੇ ਆਏ ਉਹਨਾਂ ਨੂੰ। ਸਰ, ਤੇਈ ਪੇਸ਼ੈਂਟ ਜਿਨ੍ਹਾਂ ਦੇ ਸੱਪ ਲੜ ਗਿਆ ਸੀ ਔਰ ਉਹਨਾਂ ਦੇ ਵਿੱਚੋਂ ਸਿਰਫ ਦੋ ਮੌਤਾਂ ਹੋਈਆਂ, ਉਹ ਵੀ ਉਹ ਹੋਈਆਂ ਜਿੱਥੇ ਬਹੁਤ ਲੇਟ ਸਾਨੂੰ ਪਤਾ ਲੱਗਿਆ। ਇੱਕ ਸੌ ਚਾਰ ਨੰਬਰ ਦਿੱਤਾ ਵੀ ਇੱਕ ਸੌ ਚਾਰ ਨੰਬਰ ਤੇ ਕਾਲ ਕਰੋ, ਦਸ ਮਿੰਟ 'ਚ ਤੁਹਾਨੂੰ ਕਾਲ ਆ ਜਾਏਗੀ, ਪੱਚੀ ਤੀਹ ਮਿੰਟ ਦੇ ਵਿੱਚ ਤੁਹਾਡੇ ਕੋਲੇ ਐਂਬੂਲੈਂਸ ਜਾਂ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ, ਚਾਹੇ ਤੁਹਾਡੇ ਕੋਲੇ ਪਹੁੰਚੇ। ਇੱਕ ਸਰ ਐਨਡੀਟੀਵੀ ਨੇ ਪ੍ਰਾਈਮ ਏਸ਼ੀਆ, ਜਿੰਨੇ ਆਪਣੇ ਪੰਜਾਬੀ ਦੇ ਚੈਨਲ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਫਲਾਨੀ ਜਗ੍ਹਾ ਤੇ ਬੰਦਾ ਫਸਿਆ ਹੋਇਆ, ਇੱਕ ਬੱਚਾ ਫਸਿਆ ਹੋਇਆ। ਮੁੱਖ ਮੰਤਰੀ ਸਾਹਿਬ ਨੇ ਕਿਹਾ, ਇਹਨਾਂ ਨੇ ਟਵੀਟ ਵੀ ਕੀਤਾ ਔਰ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਇੱਕ ਅੱਠ ਸਾਲ ਦਾ ਬੱਚਾ ਜਿਹੜਾ ਜਿਹਦੇ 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 ਗੁਰਦੇ ਖਰਾਬ ਹੋਏ, ਉਹ ਫਸਿਆ ਹੋਇਆ ਪਿੰਡ ਦੇ ਵਿੱਚ। ਉਹਨੂੰ ਤਿੰਨ ਘੰਟੇ ਵਿੱਚ ਲਿਆ ਕੇ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਐਡਮਿਟ ਕੀਤਾ, ਉੱਥੇ ਸਟੇਬਲਾਈਜ਼ ਕਰਕੇ ਉਹਨੂੰ ਪੀਜੀਆਈ ਸ਼ਿਫਟ ਕੀਤਾ। ਸਰ, ਜਦੋਂ ਆਪਰੇਸ਼ਨ ਸੰਦੂਰ ਹੋਇਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਪਣਾ ਡਾਕਟਰ ਸਾਹਿਬ, ਜਿਹੜੇ ਆਪਣੇ ਜਿਹੜੇ ਬੰਦਿਆਂ ਤੇ ਆਪਣੇ ਡਰੋਨ ਗਿਰ ਗਏ ਸੀ ਫਿਰੋਜ਼ਪੁਰ ਦੇ ਵਿੱਚ, ਕਹਿੰਦੇ ਇਹਦਾ ਇਲਾਜ ਕਿੱਦਾਂ ਹੋਵੇਗਾ? ਮੈਂ ਕਿਹਾ ਜੀ, ਇਹ ਫਰਿਸ਼ਤੇ 'ਚ ਕਵਰ ਨਹੀਂ ਹੁੰਦਾ। ਇਹਨਾਂ ਨੇ ਖੜੇ ਪੈਰ ਉਹਨੂੰ ਚੇਂਜ ਕੀਤਾ ਜੀ ਕਿ ਰੋਡ ਵਿਕਟਿਮਸ ਦੇ ਨਾਲ ਨਾਲ victims of violence, victims of war, victims of terrorist violence, ਇਹ ਵੀ ਕਵਰ ਹੋਣਗੇ ਫਰਿਸ਼ਤੇ ਸਕੀਮ 'ਚ। ਉਹ ਕਾਨੂੰਨ ਨੂੰ ਚੇਂਜ ਕੀਤਾ ਔਰ ਉਹਨਾਂ ਦਾ ਇਲਾਜ ਕਰਾਇਆ ਗਿਆ, ਉਹਨਾਂ ਦੀ ਅਸੀਂ ਜਾਨ ਨਹੀਂ ਬਚਾ ਸਕੇ। ਲੇਕਿਨ ਜਦੋਂ ਸਾਡੇ ਪ੍ਰਧਾਨ ਮੰਤਰੀ ਆਏ, ਉਹਨਾਂ ਨੂੰ ਉਸ ਵੇਲੇ ਵੀ ਫੁਰਸਤ ਨਹੀਂ ਸੀ। ਉਹਨਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਜਿੱਥੇ ਡਰੋਨਾਂ ਗਿਰਦੀਆਂ ਸੀ। ਸਰ, ਇਹ ਉਹੀ ਬੰਦੇ ਆ ਜਿਹੜੇ ਸਾਡੇ ਕਰਮਚਾਰੀ ਆ, ਸਾਡੇ ਆਸ਼ਾ ਵਰਕਰ, ਸਾਡੇ ਸੀਐਚਓ, ਨਰਸਾਂ, ਏਐਨਐਮ, ਡਾਕਟਰ ਸਾਡੇ ਜਿਹੜੇ ਬੇੜੀਆਂ ਤੇ ਜਾ ਕੇ ਲੋਕਾਂ ਨੂੰ ਸੇਵਾ ਦੇ ਰਹੇ ਸੀ। ਪਹਿਲਾਂ ਉੱਥੇ ਮੋਰਟਰ ਗਿਰ ਰਹੇ ਸੀ, ਬੰਬ ਗਿਰ ਰਹੇ ਸੀ, ਡਰੋਨਾਂ ਗਿਰ ਰਹੀਆਂ ਸੀ, ਉਹਦੇ ਵਿੱਚ ਸੇਵਾ ਦੇ ਰਹੇ ਸੀ। ਸਰ, ਅਸੀਂ ਮੈਂ ਦੋ ਚਿੱਠੀਆਂ ਲਿਖੀਆਂ ਯੂਨੀਅਨ ਹੈਲਥ ਮਿਨਿਸਟਰ ਨੂੰ ਵੀ ਸਾਨੂੰ ਕੋਈ ਵੀਹ ਪੰਜਾਹ ਐਂਬੂਲੈਂਸ ਤੁਸੀਂ ਵੀ ਦੇ ਦਿਓ। ਇਹ ਵਰਕਰਸ ਨੂੰ ਹਾਈ ਰਿਸਕ ਏਰੀਆ ਅਲਾਉਂਸ ਮਿਲਦਾ ਹੁੰਦਾ ਸੀ, ਉਹ ਹਾਈ ਰਿਸਕ ਏਰੀਆ ਅਲਾਉਂਸ ਇਹਨਾਂ ਨੇ ਬੰਦ ਕਰਤਾ ਦੋ ਹਜ਼ਾਰ ਇੱਕੀ ਦੇ ਵਿੱਚ। ਜਿਹੜੇ ਕੇਂਦਰ ਦੇ ਜਿੰਨੇ ਛੋਟੇ-ਮੋਟੇ ਮੰਤਰੀ ਆ ਜੀ, Minister of State, Minister of ਫਲਾਨਾ, ਤੁਰੇ ਫਿਰਦੇ ਆ, ਡੀਸੀਆਂ ਨੂੰ ਕੰਮ ਨਹੀਂ ਕਰਨ ਦਿੰਦੇ। ਚੌਵੀ ਚੌਵੀ ਕੀ ਕਰਦੇ ਆ ਕੇ ਜੀ, ਸਿਵਾਏ ਭਗਵੰਤ ਮਾਨ ਨੂੰ ਬੁਰਾ ਭਲਾ ਕਹਿਣ ਦੇ? ਹੁਣ ਕਹਿੰਦੇ ਸਿੱਧੇ ਪਾ ਦਾਂਗੇ ਖਾਤੇ 'ਚ। ਅੱਜ ਤੱਕ ਹੋਇਆ ਕਦੇ? Where is the federalism, sir? This is the issue. ਇਹ ਹੋਣਾ ਚਾਹੀਦਾ, ਏਕੇ ਦੀ ਲੋੜ ਹੈ। ਇਸ ਵੇਲੇ ਇਕੱਠੇ ਹੋ ਕੇ ਖੜਨ ਦੀ ਲੋੜ ਹੈ ਸਾਨੂੰ। ਇਸ ਵੇਲੇ ਸਮਾਂ ਇਹ ਨਹੀਂ ਹੈ, ਪੰਜਾਬ ਦੇ ਲੋਕਾਂ ਦੇ ਜ਼ਖਮ ਹੱਲੇ ਹੈ, ਸੱਟ ਤਾਜ਼ੀ ਹੈ, ਬਹੁਤ ਭੈੜੀ ਹੈ, ਡੂੰਘੀ ਹੈ। ਇਸ ਵੇਲੇ ਲੋੜ ਹੈ ਕਿ ਇਸ ਤੋਂ ਪਹਿਲਾਂ ਆਪਰੇਸ਼ਨ ਸੰਦੂਰ ਹੋਇਆ ਸੀ, ਸਾਰੇ ਪੰਜਾਬੀ ਮੋਦੀ ਜੀ ਦੇ ਨਾਲ ਖੜੇ ਸੀ। ਇਸ ਵੇਲੇ ਪੰਜਾਬ, ਪੰਜਾਬੀਅਤ, ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਹੈ। ਇਸ ਵੇਲੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਭਗਵੰਤ ਮਾਨ ਨਾਲ ਖੜਨ ਦੀ ਲੋੜ ਹੈ।